ਪੰਜਾਬ ਦੀ ਸਿਆਸਤ ਵਿੱਚ ਇੱਕ ਵੱਖਰਾ ਸਥਾਨ ਰੱਖਣ ਵਾਲੇ ਉੱਘੇ ਸ਼ਖਸੀਅਤ ਅਤੇ ਦਰਵੇਸ਼ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਬੀਤੇ ਦਿਨੀ ਚੰਡੀਗੜ੍ਹ ਵਿਖੇ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਜੇਕਰ ਜ਼ਿਲ੍ਹਾ ਸੰਗਰੂਰ ਦੀ ਗੱਲ ਕਰ ਲਈਏ ਤਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਸੋਗ ਦੀ ਲਹਿਰ ਆ। ਉੱਥੇ ਹੀ ਚੰਡੀਗੜ੍ਹ ਜਿੱਥੇ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ ਅਤੇ ਪੂਰਾ ਪਰਿਵਾਰ ਆ, ਉੱਥੇ ਹੀ ਰਾਜਨੀਤਿਕ ਸ਼ਖਸੀਅਤਾਂ ਉੱਥੇ ਦੁੱਖ ਸਾਂਝਾ ਕਰਨ ਪਹੁੰਚ ਰਹੀਆਂ ਨੇ। ਪਰ ਕੱਲ 3 ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਸੁਖਦੇਵ ਸਿੰਘ ਢੀਂਡਸਾ ਦੇ ਜੱਦੀ ਪਿੰਡ ਉਭਾਵਾਲ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਜੋ ਤੁਹਾਡੇ ਨਾਲ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ, ਇਹ ਉਭਾਵਾਲ ਪਿੰਡ ਦੀ ਤਸਵੀਰ ਆ, ਜਿੱਥੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਆਪਣੇ ਹੀ ਖੇਤਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ, ਜਿਸ ਦੀਆਂ ਤਿਆਰੀਆਂ ਪਿੰਡ ਵਾਸੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਜਾ ਰਹੀਆਂ ਨੇ। ਸਾਡੇ ਨਾਲ ਐਸਜੀਪੀਸੀ ਦੇ ਮੈਂਬਰ ਮਲਕੀਤ ਸਿੰਘ ਚੰਗਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਕੱਲ ਕਿੰਨੇ ਵਜੇ ਸੁਖਦੇਵ ਸਿੰਘ ਢੀਂਡਸਾ ਸੰਗਰੂਰ ਕੋਠੀ ਪਹੁੰਚਣਗੇ ਅਤੇ ਕਿਸ ਤਰ੍ਹਾਂ ਦਾ ਸ਼ਡਿਊਲ ਰਹਿਣ ਵਾਲਾ। ਚੰਗਾਲ ਸਾਹਿਬ, ਸੁਖਦੇਵ ਸਿੰਘ ਢੀਂਡਸਾ ਜੇਕਰ ਗੱਲ ਕਰ ਲਈਏ ਤਾਂ ਕੱਲ ਨੂੰ ਕਿੰਨੇ ਵਜੇ ਸੰਗਰੂਰ ਪਹੁੰਚ ਜਾਣਗੇ ਤੇ ਕਿੰਨੇ ਵਜੇ ਇੱਥੋਂ ਰਵਾਨਾ ਹੋਣਾ ਤੇ ਉਭਾਵਾਲ ਦੇ ਕੀ ਤਿਆਰੀਆਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਦਰਵੇਸ਼ ਸਿਆਸਤਦਾਨ ਸਾਡੇ ਵਿੱਚ ਨਹੀਂ ਰਹੇ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜਾ ਹੀ ਧੜੱਲੇ ਨਾਲ ਕੰਮ ਕੀਤਾ ਹੈ। ਕਦੇ ਵੀ ਸਾਡੇ ਉਹਨਾਂ ਦੇ ਹਮਸਫਰ ਸਾਥੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਨਾ ਉਹਨਾਂ ਦੀ ਗੱਲ ਕਦੇ ਮੋੜੀ, ਨਾ ਕਦੇ ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਦੀ ਗੱਲ ਮੋੜੀ, ਕਿਉਂਕਿ ਉਹ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਸਾਰਥਕ ਪੰਥ ਪ੍ਰਸਤੀ ਗੱਲਾਂ ਕਰੇ ਔਰ ਸਾਡਾ ਜਿਹੜਾ ਸਿੱਖ ਕੌਮ ਹੈ ਉਹਦਾ ਸਿਰ ਉੱਚਾ ਹੋਵੇ। ਉਹਨਾਂ ਦੇ ਹਮੇਸ਼ਾ ਹੀ ਮਨ ਦੇ ਵਿੱਚ ਇਹ ਹੁੰਦੀ ਸੀ ਕਿ ਪੰਥ ਚੜ੍ਹਦੀਆਂ ਕਲਾਂ ਦੇ ਵਿੱਚ ਰਹੇ। ਸੋ ਕੱਲ 8 ਵਜੇ ਚੰਡੀਗੜ੍ਹ ਤੋਂ ਰਵਾਨਾ ਹੋਣਾ ਹੈ ਉਹਨਾਂ ਦੀ ਮ੍ਰਿਤਕ ਦੇਹ। ਉੱਥੋਂ ਰਵਾਨਾ ਹੋ ਕੇ ਰਸਤੇ ਦੇ ਵਿੱਚ ਕਈ ਥਾਂ ਪੜਾਅ ਨੇ, ਰਸਤੇ 'ਚ ਹੁੰਦੇ ਹੋਏ ਤਕਰੀਬਨ 11 ਕੁ ਵਜੇ ਦਾ ਟਾਈਮ ਹੈ ਜਿਹੜਾ ਇੱਥੇ ਕੋਠੀ, ਢੀਂਡਸਾ ਸਾਹਿਬ ਦੀ ਕੋਠੀ ਪਹੁੰਚਣਾ ਹੈ। ਇੱਥੇ ਫਿਰ ਜਿਹੜੇ ਵੀ ਇਹਨਾਂ ਦੇ ਪਿੰਡਾਂ ਦੇ ਵਿੱਚੋਂ ਮਿਲਣ ਵਾਲੇ ਸੱਜਣ ਮਿੱਤਰ ਨੇ, ਉਹ ਇੱਥੇ ਕੋਠੀ ਵੀ ਦਰਸ਼ਨ ਕਰ ਸਕਦੇ ਨੇ। ਤਕਰੀਬਨ 3 ਕੁ ਵਜੇ, 2:30 ਵਜੇ ਦਾ ਇੱਥੋਂ ਚੱਲਣ ਦਾ ਸਮਾਂ ਹੈ। ਉਭਾਵਾਲ ਉਹਨਾਂ ਦੇ ਜੱਦੀ ਪਿੰਡ ਖੇਤ ਦੇ ਵਿੱਚ ਜਗ੍ਹਾ ਤਿਆਰ ਕੀਤੀ ਗਈ ਹੈ ਜਿੱਥੇ ਉਹਨਾਂ ਦਾ ਸੰਸਕਾਰ ਕਰਨਾ ਹੈ। ਤਕਰੀਬਨ 3 ਕੁ ਵਜੇ ਉਹਨਾਂ ਦਾ ਉੱਥੇ ਸੰਸਕਾਰ ਜਿਹੜਾ ਕੀਤਾ ਜਾਵੇ। ਇੱਕ ਪੰਥ ਪ੍ਰਸਤ ਜਿਹੜੇ ਆਗੂ ਸਨ, ਕੋਈ ਇਹਦੇ ਬਾਰੇ ਕੋਈ ਇਹੋ ਜਿਹੀ ਵਿਚਾਰ ਨਹੀਂ ਵੀ ਉੱਥੇ ਕੋਈ ਸਮਾਧ ਬਣਾਈ ਜਾਵੇ, ਕਿਉਂਕਿ ਇੱਕ ਵੱਖਰੇ ਇਨਸਾਨ ਜੋ ਦੇਸ਼ ਦੇ ਵਿੱਚ ਸਰਮੌਰ ਆਗੂ ਰਹੇ ਹੋਣ, ਉਹਨਾਂ ਦਾ ਸੰਸਕਾਰ ਤਾਂ ਕਿਸੇ ਵੱਖਰੀ ਜਗ੍ਹਾ ਤੇ ਕਰਨ ਦਾ ਅੱਜ ਫਰਜ਼ ਹੀ ਬਣਦਾ ਹੈ। ਪਰ ਹਜੇ ਕੋਈ ਇਸ ਤਰ੍ਹਾਂ ਦੇ ਵਿਚਾਰ ਨਹੀਂ ਕਿ ਉੱਥੇ ਸਮਾਧ ਬਣਾਉਣੀ ਜਾਂ ਕੋਈ ਹੋਰ ਕੋਈ ਇਸ ਤਰ੍ਹਾਂ ਦੀ ਚੀਜ਼ ਬਣਾਉਣੀ ਹੈ, ਇਹੋ ਜਿਹਾ ਹਜੇ ਕੋਈ ਵਿਚਾਰ ਨਹੀਂ।
ਚੰਗਾਲ ਸਾਹਿਬ, ਕੀ ਕੱਲ ਸੰਸਕਾਰ ਮੌਕੇ ਕੋਈ ਉੱਘੀ ਸ਼ਖਸੀਅਤ, ਕੋਈ ਵੱਡਾ ਲੀਡਰ ਪਹੁੰਚ ਸਕਦਾ ਇਸ ਸੰਸਕਾਰ ਵਿੱਚ?
ਦੇਖੋ, ਅੱਜ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਆਗੂ ਉੱਥੇ ਆ ਕੇ, ਮੈਂ ਵੀ ਅੱਜ ਚੰਡੀਗੜ੍ਹ ਰਿਹਾ ਸਾਰਾ ਦਿਨ, ਆਗੂ ਆ ਕੇ ਮਿਲਦੇ ਰਹੇ ਨੇ। ਕੱਲ ਨੂੰ ਸਾਰੇ ਹੀ ਪੰਜਾਬ ਦੇ ਆਗੂ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੇ ਔਰ ਪੰਜ ਮੈਂਬਰੀ ਕਮੇਟੀ, ਜਿਸ ਤਰ੍ਹਾਂ ਵੱਡੇ ਆਗੂ ਬੀਬੀ ਜਗੀਰ ਕੌਰ, ਸਰ ਰਖੜਾ ਸਾਹਿਬ, ਸਾਰੇ ਹੀ ਨਾਲ ਆਉਣਗੇ, ਚੰਦੂ ਮਾਜਰਾ ਸਾਹਿਬ, ਔਰ ਇੱਥੇ ਵੀ ਬਹੁਤ ਸਾਰੇ ਵੱਡੇ ਆਗੂ ਜਿਹੜੇ ਇੱਥੇ ਆ ਸਕਦੇ।
ਜੀ ਬਿਲਕੁਲ, ਇਹ ਸੀ ਐਸਜੀਪੀਸੀ ਮੈਂਬਰ ਮਲਕੀਤ ਸਿੰਘ ਚੰਗਾਲ, ਜਿਨ੍ਹਾਂ ਨੇ ਦੱਸਿਆ ਕਿ ਕੱਲ 8 ਵਜੇ ਚੰਡੀਗੜ੍ਹ ਤੋਂ ਸੁਖਦੇਵ ਸਿੰਘ ਢੀਂਡਸਾ ਦੀ ਜੋ ਮ੍ਰਿਤਕ ਦੇਹ ਆ, ਉਸ ਨੂੰ ਲੈ ਕੇ ਸੰਗਰੂਰ ਤਕਰੀਬਨ 11 ਕੁ ਵਜੇ ਦਾ ਸਮਾਂ ਦੱਸਿਆ ਜਾ ਰਿਹਾ। 11 ਕੁ ਵਜੇ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਵਿਖੇ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਜਾਊਗੀ ਦਰਸ਼ਨਾਂ ਦੇ ਲਈ ਲੋਕ, ਕਿਉਂਕਿ ਕੱਲ ਤੋਂ ਹੀ ਕੋਠੀ ਦੇ ਵਿੱਚ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਅਤੇ ਬਹੁਤ ਸਾਰੇ ਲੋਕ ਨੇ ਜੋ ਚੰਡੀਗੜ੍ਹ ਵੀ ਚਲੇ ਗਏ ਨੇ ਸੁਖਦੇਵ ਸਿੰਘ ਢੀਂਡਸਾ ਜੀ ਦੇ ਅੰਤਮ ਦਰਸ਼ਨ ਕਰਨ ਦੇ ਲਈ। ਪਰ ਤੁਹਾਨੂੰ ਦੱਸ ਦੇ ਕਿ 2:30 ਵਜੇ ਦਾ ਸਮਾਂ ਸੰਗਰੂਰ ਤੋਂ ਚੱਲਣ ਦਾ, ਉਸ ਤੋਂ ਬਾਅਦ 3 ਕੁ ਵਜੇ ਦਾ ਸਮਾਂ ਪਿੰਡ ਉਭਾਵਾਲ, ਜੋ ਸੁਖਦੇਵ ਸਿੰਘ ਢੀਂਡਸਾ ਦੇ ਜੱਦੀ ਪਿੰਡ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਹੀ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੱਧੂ।